ਤਾਂ ਅਸੀਂ ਕਰ ਰਹੇ ਹਾਂ ਪੰਜਾਬੀ ਵਿਆਕਰਨ। ਤਾਂ ਪੰਜਾਬੀ ਵਿਆਕਰਨ ਦੇ ਵਿੱਚ ਸਾਡਾ ਅੱਜ ਦਾ ਜਿਹੜਾ ਟੌਪਿਕ ਹੈ, ਉਹ ਕਿਹੜਾ ਹੈ? ਤਾਂ ਉਹ ਹੈ ਵਾਕ ਬੋਧ। ਵਾਕ ਬੋਧ ਦੇ ਬਾਰੇ ਜਿਹੜਾ ਅਸੀਂ ਅੱਜ ਪੜਾਂਗੇ ਕਿ ਵਾਕ ਬੋਧ ਹੁੰਦਾ ਕੀ ਹੈ ਔਰ ਪੰਜਾਬੀ ਵਿਆਕਰਨ ਦੇ ਵਿੱਚ ਇਸ ਦਾ ਕੀ ਮਹੱਤਵ ਹੈ ਜਾਂ ਇਹ ਕਿੱਥੇ ਇਸਤੇਮਾਲ ਜਿਹੜਾ ਉਹ ਕੀਤਾ ਜਾਂਦਾ ਹੈ। ਚਲੋ, ਤਾਂ ਸਭ ਤੋਂ ਪਹਿਲਾਂ ਅਸੀਂ ਵਾਕ ਬੋਧ ਦੇਖਦੇ ਹਾਂ ਕਿ ਵਾਕ ਬੋਧ ਹੁੰਦਾ ਕੀ ਹੈ ਜਾਂ ਇਸ ਨੂੰ ਸਮਝਦੇ ਹਾਂ, ਠੀਕ ਹੈ। ਤਾਂ ਵਾਕ ਬੋਧ ਵਿਆਕਰਨ ਦਾ ਉਹ ਭਾਗ ਹੈ ਜਿਸ ਵਿੱਚ ਵਾਕ ਬਣਤਰ ਦੇ ਨਿਯਮਾਂ, ਜਿਸ ਵਿੱਚ ਕੀ ਹੈ, ਵਾਕ ਬਣਤਰ ਦੇ ਨਿਯਮਾਂ, ਵਾਕਾਂ ਦੀ ਵੰਨਗੀ ਆਦਿ ਬਾਰੇ ਜਿਹੜਾ ਵਾ ਵਿਚਾਰ ਕੀਤੀ ਜਾਂਦੀ ਹੈ। ਧੁਨੀ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ ਔਰ ਧੁਨੀਆਂ ਤੋਂ ਸ਼ਬਦ ਬਣਦੇ ਹਨ, ਸ਼ਬਦਾਂ ਤੋਂ ਵਾਕ। ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕੀ ਹੁੰਦੀ ਹੈ? ਵਾਕ ਹੀ ਹੁੰਦਾ ਹੈ। ਔਰ ਕੋਈ ਵੀ, ਠੀਕ ਹੈ, ਵਾਕ ਹੀ ਹੈ। ਔਰ ਵਾਕ ਸ਼ਬਦ ਦੇ ਸਮੂਹ ਨੂੰ ਆਖਦੇ ਹਨ, ਠੀਕ ਹੈ। ਵਾਕ ਕਿਸ ਨੂੰ ਆਖਦੇ ਆ? ਸ਼ਬਦਾਂ ਦੇ ਉਸ ਸਮੂਹ ਨੂੰ ਆਖਦੇ ਹਨ ਜਿਸ ਤੋਂ ਗੱਲ ਪੂਰੀ ਤਰ੍ਹਾਂ ਜਿਹੜੀ ਆ ਉਹ ਸਮਝੀ ਜਾਵੇ ਜਾਂ ਉਸ ਦਾ ਕੋਈ ਭਾਵ ਨਿਕਲਦਾ ਹੋਵੇ। ਵਾਕ ਦੇ ਅੰਤ ਉੱਤੇ ਪੂਰਨ ਵਿਸਰਾਮ ਚਿੰਨ੍ਹ ਜਿਹੜਾ ਉਹ ਲੱਗਦਾ ਹੈ। ਵਾਕ ਨੂੰ ਮੁੱਖ ਤੌਰ ਤੇ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ। ਤੇ ਪਹਿਲਾ ਜਿਹੜਾ ਹੈ ਕੀ ਹੈ ਕਿ ਵਾਕ ਜਿਹੜਾ ਹੈ ਉਹ ਹੈ ਕੀ, ਠੀਕ ਹੈ, ਕਿ ਵਾਕ ਬੋਧ, ਜਿਨ ਕਿ ਵਾਕ ਬੋਧ ਹੈ ਕੀ? ਵਿਆਕਰਣ ਦਾ ਕਹਿੰਦੇ ਉਹ ਭਾਗ ਆ ਜਿਸ ਵਿੱਚ ਕੀ ਆ, ਵਾਕ ਦੀ ਬਣਤਰ ਦੇ ਜੋ ਵਾਕ ਜਿਵੇਂ ਬਣਾਇਆ ਜਾਂਦਾ, ਉਹਦੀ ਬਣਤਰ ਦੇ ਜੋ ਨਿਯਮ ਨੇ, ਜੋ ਜਿਹੜੀ ਆ ਵਾਕਾਂ ਦੀ ਵੰਨਗੀ ਹੈ, ਉਹਦੇ ਬਾਰੇ ਜੋ ਵਿਚਾਰ ਕੀਤਾ ਜਾਂਦਾ ਹੈ, ਤਾਂ ਉਸ ਨੂੰ ਅਸੀਂ ਕੀ ਕਹਿੰਦੇ ਆ? ਵਾਕ ਬੋਧ। ਧੁਨੀ ਕੀ ਹੈ? ਧੁਨੀ ਜਿਹੜੀ ਆਪਾਂ ਪੜ੍ਹਿਆ ਸੀ ਊੜਾ, ਐੜਾ, ਈੜੀ, ਵਰਣਮਾਲਾ, ਐਲਫਾਬੈਟ ਜਿਹਨੂੰ ਕਹਿੰਦੇ ਆ, ਠੀਕ ਹੈ। ਤਾਂ ਉਹ ਕੀ ਹੈ? ਕਿਸੇ ਵੀ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਜਿਹੜੀ ਉਹ ਧੁਨੀ ਹੁੰਦੀ ਹੈ, ਠੀਕ ਹੈ। ਸਭ ਤੋਂ ਛੋਟੀ ਇਕਾਈ ਕਿਹੜੀ ਹੁੰਦੀ ਹੈ? ਧੁਨੀ ਹੀ ਹੁੰਦੀ ਹੈ। ਔਰ ਧੁਨੀਆਂ ਤੋਂ ਸ਼ਬਦ ਬਣਦੇ ਆ। ਧੁਨੀਆਂ ਤੋਂ ਕੀ ਸ਼ਬਦ ਬਣਦੇ? ਜਿੱਦਾਂ ਕੱਕਾ, ਮੰਮਾ, ਲੱਲਾ, ਕਮਲ, ਹਨਾ? ਤੇ ਇਹ ਤਿੰਨ ਧੁਨੀਆਂ ਨੇ, ਕੱਕਾ, ਮੰਮਾ, ਲੱਲਾ, ਕਮਲ। ਤੇ ਇਸ ਤੋਂ ਕੀ ਬਣਿਆ? ਇੱਕ ਸ਼ਬਦ ਬਣ ਗਿਆ ਕਮਲ। ਓਕੇ, ਅਲੱਗ-ਅਲੱਗ ਤਿੰਨ ਧੁਨੀਆਂ ਤੋਂ। ਔਰ ਇਹਨਾਂ ਸ਼ਬਦਾਂ ਦੇ ਸਮੂਹ ਤੋਂ ਹੀ ਕੀ ਬਣਦੇ ਆ? ਵਾਕ ਬਣਦੇ ਆ। ਜਿਵੇਂ ਮੈਂ ਕਹਾਂ ਤੁਹਾਨੂੰ ਕਿ ਸੇਬ ਇੱਕ ਫਲ ਹੈ, ਤਾਂ ਸੇਬ ਇੱਕ ਫਲ ਹੈ। ਇਹਨਾਂ ਸ਼ਬਦਾਂ ਦੇ ਸਮੂਹ ਤੋਂ, ਯਾਨੀ ਕਿ ਸ਼ਬਦ ਨੇ ਔਰ ਸ਼ਬਦਾਂ ਤੋਂ ਕੀ ਬਣ ਗਿਆ? ਵਾਕ। ਤੇ ਇਹ ਸਾਰਾ ਕੀ ਹੈ? ਸੇਬ ਇੱਕ ਫਲ ਹੈ, ਤੇ ਇਹ ਕੀ ਬਣ ਗਿਆ? ਵਾਕ ਬਣ ਗਿਆ। ਔਰ ਭਾਸ਼ਾ ਦੀ ਵੱਡੀ ਇਕਾਈ, ਸਭ ਤੋਂ ਵੱਡੀ ਇਕਾਈ ਜੇਕਰ ਕਹੀਏ ਤਾਂ ਉਹ ਕੀ ਹੁੰਦੀ ਹੈ? ਉਹ ਹੁੰਦਾ ਹੈ ਵਾਕ, ਔਰ ਸਭ ਤੋਂ ਛੋਟੀ ਧੁਨੀ। ਤੇ ਇਹ ਜਿਹੜਾ ਹੈ ਪੰਜਾਬ ਦੇ ਵਿੱਚ ਐਗਜ਼ਾਮ ਦੇ ਵਿੱਚ ਪੁੱਛ ਲਿਆ ਜਾਂਦਾ ਹੈ ਕਿ ਸਭ ਤੋਂ ਵੱਡੀ ਇਕਾਈ ਭਾਸ਼ਾ ਦੀ ਕਿਹੜੀ ਹੁੰਦੀ ਹੈ ਔਰ ਸਭ ਤੋਂ ਛੋਟੀ ਇਕਾਈ, ਤਾਂ ਸਭ ਤੋਂ ਛੋਟੀ ਜਿਹੜੀ ਹੈ ਧੁਨੀ ਔਰ ਸਭ ਤੋਂ ਵੱਡੀ ਵਾਕ ਜਿਹੜੀ ਹੈ ਇਸ ਦੀ ਇਕਾਈ ਹੁੰਦੀ ਆ। ਔਰ ਇਸ ਤੋਂ ਬਾਅਦ ਕਿਹਾ ਗਿਆ ਕਿ ਵਾਕ ਸ਼ਬਦਾਂ ਦਾ ਕੀ ਹੈ? ਸਮੂਹ ਹੈ। ਤਾਂ ਕੀ ਹੈ? ਸ਼ਬਦਾਂ ਦਾ ਸਮੂਹ ਆ ਵਾਕ। ਔਰ ਜਿਹੜਾ ਜਿਸ ਤੋਂ ਕੀ ਲੱਗਦਾ ਪੂਰੀ ਤਰ੍ਹਾਂ ਜਿਹੜਾ ਵਾ ਸਮਝ ਆ ਜਾਵੇ, ਜਿਸ ਤੋਂ ਕੀ ਹੈ ਗੱਲ ਜਿਹੜੀ ਹੈ ਪੂਰੀ ਤਰ੍ਹਾਂ ਸਮਝ ਆ ਜਾਏ ਕਿ ਕੋਈ ਵੀ ਗੱਲ ਕੀਤੀ ਜਾ ਰਹੀ ਹੈ ਤਾਂ ਉਹ ਕੀ ਹੈ ਪੂਰੀ ਤਰ੍ਹਾਂ ਨਾਲ ਸਮਝ ਆ ਜਾਵੇ। ਉਸਦਾ ਕੋਈ ਵੀ ਭਾਵ ਜਿਹੜਾ ਵਾ, ਉਸਦਾ ਕੋਈ ਜਿਹੜਾ ਵਾ ਭਾਵ ਨਿਕਲਦਾ ਹੋਵੇ, ਉਸਦਾ ਕੋਈ ਅਰਥ ਨਿਕਲਦਾ ਹੋਵੇ। ਔਰ ਵਾਕ ਦੇ ਅੰਤ ਦੇ ਉੱਤੇ ਜਿਹੜਾ ਵਿਸਰਾਮ ਚਿੰਨ੍ਹ ਜਿਹੜਾ ਉਹ ਜ਼ਰੂਰ ਲਗਾਇਆ ਜਾਂਦਾ, ਜਾਂ ਤਾਂ ਡੰਡੀ, ਕੁਐਸਚਨ ਤੇ ਇਵੇਂ ਕਰਕੇ ਜਿਹੜਾ ਹੈ ਲਗਾਇਆ ਜਾਂਦਾ। ਔਰ ਇਸ ਨੂੰ ਬਣਤਰ ਦੇ ਜਿਹੜਾ ਵਾਕ ਨੂੰ ਜਿਹੜਾ ਵਾ ਮੁੱਖ ਤੌਰ ਤੇ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ, ਔਰ ਪਹਿਲਾ ਹੁੰਦਾ ਹੈ ਉਦੇਸ਼ ਔਰ ਦੂਜਾ ਵਿਧੇਯ। ਓਕੇ, ਤਾਂ ਜਿਵੇਂ ਬੱਚਾ ਰੋ ਰਿਹਾ ਹੈ, ਇਹਦੇ ਵਿੱਚ ਉਦਾਹਰਨ ਦਿੱਤੀ ਹੋਈ ਹੈ ਥੱਲੇ, ਬੱਚਾ ਰੋ ਰਿਹਾ ਹੈ, ਤਾਂ ਬੱਚਾ ਕੀ ਹੈ? ਉਦੇਸ਼ ਹੈ ਔਰ ਰੋ ਰਿਹਾ ਵਿਧੇਯ ਹੈ। ਲੜਕੇ ਪੜ੍ਹ ਰਹੇ ਹਨ, ਲੜਕਾ ਵਿਦੇਸ਼ ਹੈ, ਉਦੇਸ਼ ਹੈ ਔਰ ਜਿਹੜੇ ਆ ਪੜ੍ਹ ਰਹੇ ਕੀ ਹੈ? ਵਿਧੇਯ ਹੈ। ਮੀਂਹ ਪੈ ਰਿਹਾ ਹੈ, ਤਾਂ ਮੀਂਹ ਕੀ ਹੈ? ਉਦੇਸ਼ ਹੈ ਔਰ ਪੈ ਰਿਹਾ ਹੈ ਕੀ ਹੈ? ਵਿਧੇਯ ਹੈ। ਪੰਛੀ ਉੱਡ ਜਾਣਗੇ, ਤਾਂ ਪੰਛੀ ਉੱਡ ਜਾਣਗੇ ਚ ਪੰਛੀ ਜਿਹੜੇ ਆ ਉਹ ਉਦੇਸ਼ ਹੈ ਤੇ ਉੱਡ ਜਾਣਗੇ ਵਿਧੇਯ। ਓਕੇ, ਤਾਂ ਉਪਰੋਕਤ ਵਾਕਾਂ ਵਿੱਚ ਬੱਚਾ, ਲੜਕੇ, ਮੀਂਹ, ਪੰਛੀ ਇਹ ਕੀ ਹੈ? ਉਦੇਸ਼, ਔਰ ਬਾਕੀ ਰੋ ਰਿਹਾ ਹੈ, ਪੜ੍ਹ ਰਹੇ ਹਨ, ਪੈ ਰਿਹਾ ਹੈ, ਉੱਡ ਜਾਣਗੇ, ਇਹ ਵਾਕ ਦੇ ਵਿਧੇਯ ਹਨ। ਉਦੇਸ਼ ਅਤੇ ਵਿਧੇਯ ਨੂੰ ਮਿਲਾ ਕੇ ਪੂਰਨ ਵਾਕ ਜਿਹੜਾ ਉਹ ਬਣਦਾ ਹੈ। ਉਦੇਸ਼ ਤੇ ਵਿਧੇਯ ਨੂੰ ਮਿਲਾ ਕੇ ਹੀ ਪੂਰਨ ਜਿਹੜਾ ਵਾਕ ਆ ਉਹ ਬਣਦਾ ਹੈ। ਹੁਣ ਬਣਤਰ ਦੇ ਆਧਾਰ ਤੇ ਇਹਨਾਂ ਨੂੰ ਤਿੰਨ ਭਾਗਾਂ ਦੇ ਵਿੱਚ, ਵਾਕਾਂ ਨੂੰ ਤਿੰਨ ਭਾਗਾਂ ਦੇ ਵਿੱਚ ਯਾਨੀ ਕਿ ਵੰਡਿਆ ਹੋਇਆ। ਕਿਸ ਦੇ ਵਿੱਚ? ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ। ਸਧਾਰਨ ਵਾਕ ਕੀ ਹੁੰਦੇ ਆ? ਤਾਂ ਜਿਸ ਵਾਕ ਵਿੱਚ ਕੇਵਲ ਇੱਕ ਹੀ ਕਿਰਿਆ ਹੋਵੇ ਉਸ ਨੂੰ ਸਧਾਰਨ ਵਾਕ ਕਿਹਾ ਜਾਂਦਾ ਹੈ। ਜਿਵੇਂ ਬੱਚਾ ਰੋ ਰਿਹਾ ਤੇ ਇੱਕ ਹੀ ਕਿਰਿਆ ਹੋ ਰਹੀ ਹੈ ਤਾਂ ਉਹ ਕੀ ਹੈ? ਸਧਾਰਨ ਵਾਕ ਹੈ। ਲੜਕਾ ਖੇਡਦਾ ਹੈ ਤੇ ਇੱਕ ਹੀ ਕਿਰਿਆ ਹੋ ਰਹੀ ਹੈ ਤਾਂ ਉਹ ਕੀ ਹੈ? ਸਧਾਰਨ ਵਾਕ ਹੈ। ਨੈਕਸਟ ਕੀ ਹੈ? ਸੰਯੁਕਤ ਵਾਕ। ਸੰਯੁਕਤ ਵਾਕ, ਠੀਕ ਹੈ, ਤਾਂ ਸੰਯੁਕਤ ਵਾਕ ਦੇ ਵਿੱਚ ਜਦੋਂ ਦੋ ਸਧਾਰਨ ਜਾਂ ਸਮਾਨ ਵਾਕਾਂ ਨੂੰ ਸਮਾਨ ਯੋਜਕਾਂ ਨਾਲ ਜੋੜ ਕੇ ਇੱਕ ਵਾਕ ਬਣਾਇਆ ਜਾਏ, ਯਾਨੀ ਕਿ ਦੋ ਵਾਕਾਂ ਨੂੰ ਜੋੜ ਕੇ ਯੋਜਕ ਦੇ ਨਾਲ ਤਾਂ ਜਿਹੜੇ ਇੱਕ ਵਾਕ ਬਣਾਇਆ ਜਾਏ ਤਾਂ ਉਸ ਅਤੇ ਕਈ ਉਪਵਾਕਾਂ ਵਾਕ ਇੱਕ ਦੂਜੇ ਉੱਤੇ ਆਧਾਰਿਤ ਨਾ ਹੋਵੇ ਤਾਂ ਇਸ ਨਵੇਂ ਬਣੇ ਵਾਕ ਨੂੰ ਸੁਤੰਤਰ ਜਿਹੜਾ ਕੀ ਕਹਿੰਦੇ ਆ, ਸੰਯੁਕਤ ਵਾਕ ਜਿਹੜਾ ਕਿਹਾ ਜਾਂਦਾ ਹੈ। ਜਿਵੇਂ ਮਾਤਾ ਖਾਣਾ ਪਕਾ ਰਹੀ ਹੈ ਪਰ ਬੱਚੇ ਖੇਡ ਰਹੇ ਹਨ। ਓਕੇ, ਮੋਹਨ ਨੇ ਗੀਤ ਗਾਇਆ ਤੇ ਸੋਹਣ ਨੇ ਕਵਿਤਾ ਪੜ੍ਹੀ। ਓਕੇ, ਕਲੀਅਰ ਹੈ? ਤੇ ਇਹਦੇ ਵਿੱਚ ਕੀ ਹੈ? ਸੰਯੁਕਤ ਕਰ ਦਿੱਤਾ ਗਿਆ ਇਹਨਾਂ ਨੂੰ ਯੋਜਕ ਦੇ ਨਾਲ। ਓਕੇ, ਜਿਵੇਂ ਇੱਥੇ ਪਰ ਯੋਜਕ ਹੋ ਗਿਆ ਔਰ ਇੱਥੇ ਅਤੇ। ਅੱਗੇ ਤੀਸਰਾ ਤਾਂ ਮਿਸ਼ਰਤ ਵਾਕ। ਮਿਸ਼ਰਤ ਵਾਕ ਕੀ ਹੁੰਦੇ ਨੇ? ਜਿਸ ਵਾਕ ਵਿੱਚ ਇੱਕ ਪ੍ਰਧਾਨ ਉਪਵਾਕ, ਇੱਕ ਜਾਂ ਇੱਕ ਤੋਂ ਵੱਧ ਜਿਹੜੇ ਆ ਅਧੀਨ ਉਪਵਾਕ ਹੁੰਦੇ ਹਨ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਮਿਸ਼ਰਤ ਵਾਕ। ਠੀਕ ਹੈ। ਉਦਾਹਰਨ ਦੇ ਲਈ, ਹਰਪ੍ਰੀਤ ਖੁਸ਼ ਹੈ ਕਿਉਂਕਿ ਉਹ ਜਮਾਤ ਵਿੱਚ ਪਹਿਲੇ ਨੰਬਰ ਤੇ ਆਈ ਹੈ। ਕਿਉਂਕਿ ਕੀ ਹੋ ਗਿਆ ਇੱਥੇ? ਮਿਸ਼ਰਤ। ਦੇਖੋ, ਇਵੇਂ ਕਹਿ ਸਕਦਾ ਹਰਪ੍ਰੀਤ ਖੁਸ਼ ਹੈ, ਪਰ ਕਿਉਂ ਖੁਸ਼ ਹੈ? ਕਿਉਂਕਿ ਉਹ ਜਮਾਤ ਦੇ ਵਿੱਚ ਪਹਿਲੇ ਨੰਬਰ ਤੇ ਆਈ, ਤੇ ਇਹਦੇ ਵਿੱਚ ਕਿਉਂਕਿ ਆ ਗਿਆ। ਓਕੇ। ਭਾਰਤ ਦੀ ਟੀਮ ਖੁਸ਼ ਹੈ ਕਿਉਂਕਿ ਉਹਨਾਂ ਨੇ ਮੈਚ ਜਿੱਤ ਲਿਆ। ਓਕੇ, ਤਾਂ ਉਹ ਕਿਉਂ ਖੁਸ਼ ਹੈ? ਕਿਉਂਕਿ ਉਹਨਾਂ ਨੇ ਮੈਚ ਜਿੱਤ ਲਿਆ। ਦੂਜੀ ਪ੍ਰਕਾਰ ਦੀ ਵੰਡ ਉੱਤੇ ਜਿਹੜੇ ਆ ਹੇਠਾਂ ਵਾਕ ਹੇਠ ਦਿੱਤੇ ਗਏ ਅਨੁਸਾਰ ਹੈ: ਹਾਂ ਵਾਚਕ, ਨਾ ਵਾਚਕ, ਪ੍ਰਸ਼ਨਵਾਚਕ ਔਰ ਵਿਸਮੈਵਾਚਕ। ਓਕੇ, ਤੇ ਇਹ ਜਿਹੜੇ ਆ ਬਣਤਰ ਦੇ ਆਧਾਰ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਕਿਸ ਦੇ ਆਧਾਰ ਤੇ ਹੁੰਦੇ ਨੇ? ਤਾਂ ਇਹ ਵੰਡ ਦੇ ਦੂਸਰੇ ਪ੍ਰਕਾਰ ਦੀ ਵੰਡ ਦੇ ਆਧਾਰ ਤੇ। ਹਾਂ ਵਾਚਕ, ਜਿਸ ਵਾਕ ਦੇ ਵਿੱਚ ਕੀ ਆ, ਕਿਰਿਆ ਹਾਂ ਵਾਚਕ ਹੋਵੇ, ਠੀਕ ਹੈ, ਉਸ ਨੂੰ ਅਸੀਂ ਹਾਂ ਵਾਚਕ ਕਹਿੰਦੇ। ਜਿਵੇਂ ਮੈਂ ਸਕੂਲ ਜਾ ਰਿਹਾ ਹਾਂ, ਤਾਂ ਮੈਂ ਸਕੂਲ ਜਾ ਰਿਹਾ ਹਾਂ ਕੀ ਹੈ? ਹਾਂ ਵਾਚਕ ਹੈ। ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਤਾਂ ਹਾਂ ਵਾਚਕ ਹੈ। ਸਾਡਾ ਸਕੂਲ ਬਹੁਤ ਸੁੰਦਰ ਹੈ, ਤਾਂ ਅਸੀਂ ਕਿਹਾ ਕਿ ਹਾਂ, ਸਾਡਾ ਸਕੂਲ ਬਹੁਤ ਸੁੰਦਰ ਹੈ, ਤੇ ਇਹ ਕੀ ਹੋ ਗਿਆ? ਹਾਂ ਵਾਚਕ। ਓਕੇ। ਨਾ ਵਾਚਕ ਵਾਕ ਕਿਹੜੇ ਹੁੰਦੇ ਨੇ? ਜਿਸ ਵਾਕ ਵਿੱਚ ਕਿਰਿਆ ਨਾ ਹੋਵੇ, ਠੀਕ ਹੈ, ਜਿਸ ਵਾਕ ਵਿੱਚ ਕਿਰਿਆ ਨਾ ਵਾਚਕ ਹੋਵੇ, ਉਸ ਨੂੰ ਅਸੀਂ ਨਾ ਵਾਚਕ ਕਿਰਿਆ ਜਿਹੜਾ ਵਾ, ਠੀਕ ਹੈ, ਨਾ ਵਾਚਕ ਵਾਕ ਜਿਹੜਾ ਕਹਾਂਗੇ। ਮੈਂ ਸਕੂਲ ਨਹੀਂ ਜਾਵਾਂਗਾ, ਤੇ ਇਹਦੇ ਵਿੱਚ ਨਾ ਕੀਤੀ ਗਈ, ਨਹੀਂ ਕੀਤੀ ਗਈ, ਤੇ ਇਹ ਕੀ ਹੋ ਗਿਆ? ਨਾ ਵਾਚਕ। ਜੇ ਮਿਹਨਤ ਨਹੀਂ ਕਰਾਂਗੇ ਤਾਂ ਪਾਸ ਨਹੀਂ ਹੋਵਾਂਗੇ। ਠੀਕ ਹੈ, ਤੇ ਜੇਕਰ ਪੜਾਂਗੇ ਨਹੀਂ, ਮਿਹਨਤ ਹੀ ਨਹੀਂ ਕਰਾਂਗੇ, ਤਾਂ ਪਾਸ ਵੀ ਨਹੀਂ ਹੋਵਾਂਗੇ। ਓਕੇ, ਉਸ ਤੋਂ ਬਾਅਦ ਆ ਈੜੀ ਪ੍ਰਸ਼ਨਵਾਚਕ ਵਾਕ। ਕੀ ਹੈ ਪ੍ਰਸ਼ਨਵਾਚਕ ਵਾਕ? ਜਿਸ ਵਾਕ ਵਿੱਚ ਕੋਈ ਸਵਾਲ ਜਾਂ ਪ੍ਰਸ਼ਨ ਪੁੱਛਿਆ ਹੋਵੇ, ਜਿਹਦੇ ਵਿੱਚ ਸਵਾਲ ਜਾਂ ਪ੍ਰਸ਼ਨ ਪੁੱਛਿਆ ਹੋਵੇ, ਉਸ ਨੂੰ ਅਸੀਂ ਕੀ ਕਹਿੰਦੇ ਆ? ਪ੍ਰਸ਼ਨਵਾਚਕ ਵਾਕ ਕਹਿੰਦੇ ਆ। ਅਜਿਹੇ ਵਾਕ ਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਹੈ? ਕੀ, ਕਿਉਂ, ਕਿਵੇਂ, ਕਿਹੜਾ, ਕਿੱਥੇ ਆਦਿ ਸ਼ਬਦ ਜਿਹੜੇ ਆ, ਇਹਨਾਂ ਦੀ ਵਰਤੋਂ ਜਿਹੜੀ ਆ ਉਹ ਕੀਤੀ ਜਾਂਦੀ ਆ। ਓਕੇ, ਵਾਕ ਦੇ ਅੰਤ ਵਿੱਚ ਪ੍ਰਸ਼ਨ ਚਿੰਨ੍ਹ ਜਿਹੜਾ ਵਾ ਐਵੇਂ ਕਰਕੇ ਜਿਹੜਾ ਉਹ ਲੱਗਦਾ ਹੈ। ਕਿਸ ਦੇ ਵਿੱਚ? ਪ੍ਰਸ਼ਨਵਾਚਕ ਵਾਕ ਦੇ ਵਿੱਚ। ਓਕੇ, ਜਿਵੇਂ ਦੇਖੋ ਕਿ ਸ਼੍ਰੇਣੀ ਵਿੱਚ ਕਿੰਨੇ ਵਿਦਿਆਰਥੀ ਹਨ? ਕੀ ਤੁਸੀਂ ਪੜ੍ਹ ਰਹੇ ਹੋ? ਲਾਸਟ ਵਿੱਚ ਕੁਐਸਚਨ ਮਾਰਕ ਹੈ, ਪ੍ਰਸ਼ਨ ਚਿੰਨ੍ਹ ਹੈ। ਕਿਤਾਬਾਂ ਕਿੱਥੋਂ ਮਿਲਦੀਆਂ ਹਨ? ਓਕੇ, ਅੱਗੇ ਹੈ ਵਿਸਮੈਵਾਚਕ ਵਾਕ। ਜਿਸ ਵਾਕ ਵਿੱਚ ਹੈਰਾਨੀ ਜਾਂ ਵਿਸਮੇ ਦਾ ਭਾਵ ਪ੍ਰਗਟ ਹੋਵੇ, ਉਸ ਨੂੰ ਵਿਸਮੈਵਾਚਕ ਜਿਹੜਾ ਪੜਨਾਮ, ਸੌਰੀ, ਪੜਨਾਮ ਕਹਿ ਰਹੀ ਹਾਂ, ਵਿਸਮੈਵਾਚਕ ਵਾਕ ਜਿਹੜਾ ਵਾ ਆਖਦੇ ਆ।
ਅਜਿਹੇ ਵਾਕ ਦੇ ਅੰਤ ਦੇ ਵਿੱਚ ਕੀ ਹੁੰਦਾ ਹੈ? ਵਿਸਮਿਕ ਚਿੰਨ੍ਹ, ਯਾਨੀ ਕਿ ਡੰਡੀ ਪਾ ਕੇ ਉਸਦੇ ਹੇਠਾਂ ਜਿਹੜੀ ਆ ਬਿੰਦੀ ਲਗਾਈ ਜਾਂਦੀ ਆ, ਉਹਦੀ ਵਰਤੋਂ ਜਿਹੜੀ ਆ ਕੀਤੀ ਜਾਂਦੀ। ਵਾਹ, ਕਿੰਨਾ ਸੋਹਣਾ ਫੁੱਲ ਹੈ, ਤੇ ਦੇਖੋ ਪਿੱਛੇ ਵਿਸਮਿਕ ਵਾਕ ਲੱਗਾ। ਹਾਏ, ਤੂੰ ਕਿੰਨੀ ਦੇਰ ਬਾਅਦ ਮਿਲੀ ਹੈ, ਤੇ ਇਹਦੇ ਪਿੱਛੇ ਵੀ ਜਿਹੜਾ ਹੈਰਾਨੀ ਜਤਾਈ ਗਈ ਇਹਨਾਂ ਦੋਨਾਂ ਦੇ ਵਿੱਚ, ਦੋਨਾਂ ਵਾਕਾਂ ਦੇ ਵਿੱਚ, ਤੇ ਇਸ ਨੂੰ ਅਸੀਂ ਕੀ ਕਵਾਂਗੇ? ਵਿਸਮੇਵਾਚਕ ਵਾਕ। ਓਕੇ, ਅੱਗੇ ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਜੇਕਰ ਵਿਸਮੇ ਦਾ ਭਾਵ ਇੱਕ ਸ਼ਬਦ ਵਿੱਚ ਪ੍ਰਗਟ ਹੁੰਦਾ ਹੈ ਤਾਂ ਵਿਸਮਿਕ ਚਿੰਨ੍ਹ ਉਸ ਸ਼ਬਦ ਪਿੱਛੇ ਆਉਂਦਾ ਹੈ, ਪਰ ਜੇ ਭਾਵ ਸਾਰੇ ਵਾਕ ਵਿੱਚ ਪ੍ਰਗਟ ਹੁੰਦਾ ਹੈ ਤਾਂ ਵਿਸਮਿਕ ਚਿੰਨ੍ਹ ਸਾਰੇ ਵਾਕਾਂ ਪਿੱਛੋਂ ਆਉਂਦਾ ਹੈ। ਓਕੇ, ਤੇ ਇਹ ਸੀਗਾ ਕੀ? ਵਾਕ ਬੋਧ। ਤਾਂ ਵਾਕ ਦੀ ਬਣਤਰ, ਵਾਕ ਤਿੰਨ ਤਰ੍ਹਾਂ ਦੇ ਹੁੰਦੇ ਨੇ। ਓਕੇ, ਔਰ ਬਣਤਰ ਦੇ ਆਧਾਰ ਤੇ ਦੋ ਤਰ੍ਹਾਂ ਦੇ। ਹੁਣ ਇਸ ਦਾ ਅਭਿਆਸ ਤੇ ਇਹ ਜਿਹੜੇ ਆ ਪ੍ਰਸ਼ਨ ਨੇ, ਰਾਮ ਪੜ੍ਹਦਾ ਹੈ ਸਧਾਰਨ ਵਾਕ ਹੈ, ਠੀਕ ਹੈ। ਇਹ ਜਿਹੜਾ ਇਹ ਪੈਨ ਕਿਸ ਦਾ ਹੈ, ਤਾਂ ਪ੍ਰਸ਼ਨਵਾਚਕ ਵਾਕ ਹੋਇਆ। ਵਾਹ, ਕਿੰਨਾ ਮਨਮੋਹਕ ਨਜ਼ਾਰਾ ਹੈ, ਤਾਂ ਵਿਸਮੇਵਾਚਕ ਪੜਨਾਮ ਹੋ ਗਿਆ, ਠੀਕ ਹੈ। ਸਮੀਰ ਨੇ ਗੀਤ ਗਾਇਆ ਤੇ ਖੁਸ਼ਬੂ ਨੇ ਸਿਤਾਰ ਵਜਾਈ, ਇਹ ਕਿਹੜਾ ਹੋ ਗਿਆ? ਇਹ ਕਿਹੜਾ ਹੋ ਗਿਆ ਬਈ ਦੱਸੋ? ਹੈ ਮਿਸ਼ਰਿਤ, ਠੀਕ ਹੈ, ਇਹ ਵਾਲਾ ਮਿਸ਼ਰਿਤ ਵਾਕ ਹੋ ਗਿਆ। ਓਕੇ, ਠੀਕ ਹੈ, ਕਲੀਅਰ। ਤੇ ਇਹਦੇ ਵਿੱਚ ਮੇਰਾ ਮੋਰ ਪੈਲ ਪਾ ਰਿਹਾ, ਤੇ ਮੋਰ ਕੀ ਹੋ ਜਾਏਗਾ? ਉਦੇਸ਼, ਤੇ ਵਿਧੇਯ ਕੀ ਹੋ ਜਾਏਗਾ? ਪੈਲ ਪਾ ਰਿਹਾ ਹੈ। ਓਕੇ, ਐਵੇਂ ਕਰਕੇ ਹੀ ਬਾਕੀ ਸਾਰੇ ਹੋ ਜਾਣਗੇ। ਕਲੀਅਰ ਹੈ? ਤੇ ਇਹ ਹੈ ਵਾਕ ਬੋਧ। ਓਕੇ।